ਦੋਸਤੋ, ਬਹੁਤ ਹੀ ਮੰਦਭਾਗੀ ਵੀਡੀਓ ਸੋਸ਼ਲ ਮੀਡੀਆ ਤੇ ਨਿਕਲ ਕੇ ਸਾਹਮਣੇ ਆ ਰਹੀ ਹੈ। ਇਹ ਵੀਡੀਓ ਮੋਗੇ ਵੱਲ ਦੀ ਹੈ। ਤੁਹਾਨੂੰ ਦੱਸ ਦਈਏ, ਮੋਗਾ ਰੋਡ ਕੋਟਕਪੂਰੇ ਦੇ ਵਿੱਚ ਇੱਕ ਭਿਆਨਕ ਅੱਗ ਲੱਗੀ ਹੈ, ਜਿਸ ਦੀਆਂ ਕਿ ਤਸਵੀਰਾਂ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਹੈ ਕਿ ਇਹ ਅੱਗ 150-200 ਕਿੱਲੇ ਨੂੰ ਲੱਗੀ ਹੈ ਅਤੇ ਇਹ ਅੱਗ ਤਿੰਨ ਪਿੰਡਾਂ ਦੀਆਂ ਫਸਲਾਂ ਵਿੱਚੋਂ ਦੀ ਲੱਗੀ ਹੈ। ਇਹ ਅੱਗ ਸਿਵੀਆ, ਢਿੱਲਵਾਂ ਕਲਾਂ, ਪੰਜ ਗਰਾਈ ਕਲਾਂ, ਇਹਨਾਂ ਪਿੰਡਾਂ ਦੀਆਂ ਫਸਲਾਂ ਨੂੰ ਤਬਾਹ ਕਰ ਗਈ ਹੈ। ਇਸ ਤਰ੍ਹਾਂ ਦੋਸਤੋ, ਕਿਸਾਨਾਂ ਦੇ ਨਾਲ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਕਈ ਕਿਸਾਨ ਤਾਂ ਅਜਿਹੇ ਸਨ ਜਿਨ੍ਹਾਂ ਦੀ ਲਗਭਗ ਸਾਰੀ ਹੀ ਜ਼ਮੀਨ ਠੇਕੇ ਤੇ ਲਈ ਹੋਈ ਸੀ ਅਤੇ ਕੁਦਰਤ ਦੇ ਕਹਿਰ ਨੇ ਸਾਰੀ ਹੀ ਫਸਲ ਤਬਾਹ ਕਰ ਦਿੱਤੀ। ਕਿਸਾਨ ਦੀਆਂ ਕੁਝ ਭਾਵੁਕ ਤਸਵੀਰਾਂ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ।
ਕੀ ਨਾਮ ਹੈ ਜੀ? ਰਾਜਾ।
ਕਿੰਨੇ ਕਿੱਲੇ ਮੱਚੀ ਬਾਈ?
ਇਹਦੇ 2 ਕਿੱਲੇ ਸੀ ਬਾਈ, ਇਹੀ 2 ਕਿੱਲੇ ਕਣਕ ਦੇ ਸੀ ਦੁਬਾਰਾ।
ਉਹ ਨਹੀਂ ਨਾ, ਚੁੱਪ ਕਰ ਜਾ ਬਾਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ।